ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਲੋ ਵੀ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਪਹਿਲਾਂ ਤਾਂ ਆਪਾਂ ਸਾਰੇ ਵੀਰਾਂ ਭਰਾਵਾਂ ਤੋਂ ਮਾਫੀ ਮੰਗਦੇ ਹਾਂ ਕਿ ਆਪਾਂ 2-2.5 ਮਹੀਨੇ ਹੋ ਗਏ ਆਪਾਂ ਕੋਈ ਵੀਡੀਓ ਨਹੀਂ ਪਾਈ, ਕੋਈ ਇਨਫੋਰਮੇਸ਼ਨ ਨਹੀਂ ਦਿੱਤੀ। ਇਸ ਦਾ ਕਾਰਨ ਇਹ ਸੀ ਕਿ ਆਪਾਂ ਗਏ ਸੀ ਇੰਡੀਆ, ਤੇ ਇੰਡੀਆ ਤੋਂ ਆਪਾਂ ਹੁਣ ਆਏ ਹਾਂ ਵਾਪਿਸ ਇਟਲੀ, ਤੇ ਹੁਣ ਆਪਾਂ ਇਨਫੋਰਮੇਸ਼ਨ ਇਕੱਠੀਆਂ ਕਰ ਕਰਕੇ ਤੇ ਤੁਹਾਨੂੰ ਆਪਾਂ ਵੀਡੀਓ ਦੇ ਰਾਹੀਂ ਸਾਰਾ ਕੁਝ ਇਨਫੋਰਮੇਸ਼ਨ ਦਿੰਦੇ ਰਵਾਂਗੇ। ਇਹਦੇ ਲਈ ਆਪਾਂ ਪਹਿਲਾਂ ਤੁਹਾਡੇ ਕੋਲ ਸੌਰੀ ਮੰਗਦੇ ਹਾਂ ਕਿ ਆਪਾਂ 2-3 ਮਹੀਨੇ ਵਿੱਚੋਂ ਇੱਕ ਹਿਸਾਬ ਦੀ ਵੀਡੀਓ ਪਾਈ ਨਹੀਂ, ਗਾਇਬ ਹੀ ਰਹੇ ਇੱਕ ਹਿਸਾਬ ਦੇ ਆਪਾਂ। ਹੁਣ ਆਪਾਂ ਕਰਦੇ ਹਾਂ ਸ਼ੁਰੂ। ਹੁਣ ਆਪਾਂ ਲਗਾਤਾਰ ਵੀਡੀਓ ਪਾਉਣ ਦੀ ਕੋਸ਼ਿਸ਼ ਕਰਾਂਗੇ, ਡੇਲੀ ਕੋਈ ਨਾ ਕੋਈ ਨਵੀਂ ਨਵੀਂ ਅਪਡੇਟ ਲੈ ਕੇ ਆਵਾਂਗੇ ਪੇਪਰਾਂ ਬਾਰੇ, ਕਿ ਪੇਪਰ ਕਿੱਦਾਂ ਖੁੱਲ੍ਹੇ, ਕੀ ਹਿਸਾਬ ਕਿਤਾਬ ਹੈ, ਕਦੋਂ ਖੁੱਲ੍ਹਣੇ ਆ ਹੁਣ ਨਵੇਂ ਪੇਪਰ, ਇਹਦੇ ਬਾਰੇ ਵੀ ਗੱਲ ਕਰਾਂਗੇ ਜਦੋਂ ਕੋਈ ਅਪਡੇਟ ਆਊਗੀ ਆਪਾਂ ਨੂੰ। ਜ਼ਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਕਰਦੇ ਹਾਂ ਸਟਾਰਟ। ਬਟ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ 'ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ 'ਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਤੇ ਬਹੁਤ ਵੀਰਾਂ ਭਰਾਵਾਂ ਦੇ, ਮੈਂ ਜਦੋਂ ਇੰਡੀਆ ਗਿਆ ਸੀ, ਬਹੁਤ ਵੀਰਾਂ ਭਰਾਵਾਂ ਦੇ ਮੈਸੇਜ ਵੀ ਮੈਨੂੰ ਇੰਸਟਾਗ੍ਰਾਮ 'ਤੇ ਆਏ ਤੇ ਉੱਥੇ ਬਿਜੀ ਹੋਣ ਦੇ ਕਾਰਨ ਮੇਰੇ ਕੋਲ ਕੋਈ ਰਿਪਲਾਈ ਨਹੀਂ ਦਿੱਤਾ ਗਿਆ। ਉਹਨਾਂ ਵਾਸਤੇ ਵੀ ਆਪਾਂ ਉਹਨਾਂ ਨੂੰ ਸੌਰੀ ਫੀਲ ਕਰਦੇ ਹਾਂ। ਤੇ ਜੇਕਰ ਕਿਸੇ ਹੋਰ ਵੀਰ ਭਰਾ ਦਾ ਹੁਣ ਕੋਈ ਜਵਾਬ ਹੈਗਾ ਜਾਂ ਜਿਨ੍ਹਾਂ ਵੀਰਾਂ ਭਰਾਵਾਂ ਨੇ ਪਹਿਲਾਂ ਕੋਈ ਆਪਣਾ ਮੈਸੇਜ ਕੀਤਾ ਵਾ, ਹੁਣ ਮੈਨੂੰ ਜ਼ਰੂਰ ਮੈਸੇਜ ਕਰੋ, ਮੈਂ ਤੁਹਾਨੂੰ ਜ਼ਰੂਰ ਵੱਧ ਤੋਂ ਵੱਧ ਜਿੰਨੇ ਵੀਰ ਭਰਾ ਹੋ ਸਕਣ ਮੈਂ ਰਿਪਲਾਈ ਜ਼ਰੂਰ ਕਰੂੰਗਾ ਸਾਰਿਆਂ ਦਾ, ਸਾਰਿਆਂ ਦਾ ਰਿਪਲਾਈ ਕਰਨ ਦੀ ਮੈਂ ਕੋਸ਼ਿਸ਼ ਕਰੂੰਗਾ। ਹੁਣ ਕੋਈ ਵੀ ਜੇਕਰ ਕਿਸੇ ਵੀਰ ਭਰਾ ਦਾ ਵੀ ਮੈਸੇਜ ਆਊਗਾ, ਠੀਕ ਹੈ। ਹੁਣ ਕਿਉਂਕਿ ਆਪਾਂ ਇੱਥੇ ਇਟਲੀ ਵਿੱਚ ਆ ਚੁੱਕੇ ਹਾਂ, ਆਪਾਂ ਹੁਣ ਇਹਦੇ ਬਾਰੇ ਇਨਫੋਰਮੇਸ਼ਨ ਲਿਆ ਕਰਾਂਗੇ ਪੇਪਰਾਂ ਬਾਰੇ ਤੇ ਤੁਹਾਨੂੰ ਵੀਡੀਓ ਬਣਾ ਕੇ ਦੱਸਿਆ ਕਰਾਂਗੇ ਤੇ ਤੁਹਾਡੇ ਸਵਾਲਾਂ ਦੇ ਜਵਾਬ ਵੀ ਦਿੱਤੇ ਜਾਣਗੇ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਵੀਡੀਓ ਥੱਲੇ ਕਮੈਂਟ ਕਰਕੇ ਵੀ ਪੁੱਛ ਸਕਦੇ ਜੇ, ਤੇ ਅਗਲੀ ਵੀਡੀਓ ਆਪਾਂ ਸਵਾਲਾਂ 'ਤੇ ਹੀ ਬਣਾ ਦਾਂਗੇ, ਕਮੈਂਟਾਂ 'ਤੇ ਹੀ ਬਣਾ ਦਾਂਗੇ ਜੇਕਰ ਤੁਹਾਡਾ ਕੋਈ ਕਮੈਂਟ ਆਊਗਾ, ਠੀਕ ਆ। ਹੁਣ ਆਪਾਂ ਗੱਲ ਕਰਦੇ ਹਾਂ ਜਿਵੇਂ ਕਿ ਆਪਣੇ ਵੀਰ ਭਰਾਵਾਂ ਨੇ ਪੇਪਰ ਭਰੇ ਆ, ਕਈਆਂ ਦੇ ਪੇਪਰ ਨਿਕਲ ਗਏ ਆ, ਕਈਆਂ ਦੇ ਸਾਲ ਵਾਲੇ ਨਿਕਲੇ ਆ, ਕਈਆਂ ਦੇ ਨਿਕਲੇ ਆ 9 ਮੰਥ ਵਾਲੇ, ਠੀਕ ਆ। ਠੀਕ ਆ, ਉਹਨਾਂ ਵੀਰਾਂ ਭਰਾਵਾਂ ਦੇ ਆਪਾਂ ਬਾਰੇ ਗੱਲ ਕਰਾਂਗੇ ਕਿ ਉਹ ਵੀਰ ਭਰਾਵਾਂ ਨੂੰ ਅਪਾਇੰਟਮੈਂਟ ਨਹੀਂ ਮਿਲ ਰਹੀ, ਠੀਕ ਆ। ਤੇ ਕਈ ਕਹਿ ਰਹੇ ਆ ਜੂਨ 'ਚ ਖੁੱਲ੍ਹਣੀ ਆ, ਕਈ ਕਹਿ ਰਹੇ ਇੱਦਾਂ ਹੋਣਾ ਵਾ, ਕਈ ਕਹਿ ਰਹੇ ਇੱਦਾਂ ਹੋਣੇ, ਕਈ ਏਜੰਟ ਵੀ ਕਹਿ ਰਹੇ ਆ, ਏਜੰਟ ਠੱਗੀਆਂ ਮਾਰ ਰਿਹਾ, ਕਹਿ ਰਿਹਾ ਸਾਨੂੰ ਲੱਖ ਰੁਪਈਆ ਦਿਓ ਫਿਰ ਅਪਾਇੰਟਮੈਂਟ ਤੁਹਾਨੂੰ ਮਿਲ ਜੂਗੀ, ਅੱਜ ਹੀ ਮਿਲ ਜੂਗੀ। ਕਈ 1.5 ਲੱਖ ਮੰਗਣ ਦੇ ਆ, ਕਈ 50,000 ਮੰਗੀ ਜਾਂਦੇ ਆ, ਆਪੋ ਆਪਣਾ ਰੇਟ ਲਾਇਆ ਉਹਨਾਂ ਨੇ, ਠੀਕ ਆ। ਉਂਝ ਅਪਾਇੰਟਮੈਂਟ 'ਤੇ ਖਰਚਾ ਜਿਹੜਾ, ਜੇਕਰ ਤੁਸੀਂ ਆਪ ਔਨਲਾਈਨ ਤੁਹਾਨੂੰ ਮਿਲੇ ਅਪਾਇੰਟਮੈਂਟ, ਉਹ 'ਤੇ ਵੱਧ ਤੋਂ ਵੱਧ ਖਰਚਾ ਮੇਰੇ ਹਿਸਾਬ ਨਾਲ 1000 ਰੁਪਈਏ ਦਾ ਖਰਚਾ ਵੀ ਨਹੀਂ ਆਉਂਦਾ, ਠੀਕ ਆ। ਤੇ ਏਜੰਟ ਕੀ ਕਰਦੇ ਆ, ਏਜੰਟਾਂ ਨੇ ਠੱਗੀਆਂ ਮਾਰਨ ਦਾ ਸਾਧਨ ਬਣਾਇਆ ਹੋਇਆ ਵਾ ਇਹ ਵਾਲਾ ਕਿ ਅਪਾਇੰਟਮੈਂਟਾਂ ਚੁੱਕ ਲੈਂਦੇ ਆ ਪਹਿਲਾਂ ਹੀ ਉੱਥੋਂ, ਠੀਕ ਆ, VFS ਦੀਆਂ ਅਪਾਇੰਟਮੈਂਟਾਂ ਚੁੱਕ ਲੈਂਦੇ ਆ ਤੇ ਬਾਅਦ ਵਿੱਚ ਜਿਹੜੀਆਂ ਵਾ ਉਹ ਅਪਾਇੰਟਮੈਂਟਾਂ ਵਾ ਉਹ ਪੈਸਿਆਂ ਦੇ ਵਿੱਚ ਵੇਚਦੇ ਆ ਉਹਨਾਂ ਨੂੰ ਬਾਅਦ ਵਿੱਚ।
ਕਿ ਮੰਨ ਲਓ ਇੱਕ APPOINTMENT 50,000 ਦੀ ਵੇਚਤੀ, ਇੱਕ 30,000 ਦੀ ਵੇਚਤੀ, ਅਤੇ ਪੈਸੇ ਉਹਨਾਂ ਦੇ ਆਪਦੇ ਕੁਝ ਵੀ ਲੱਗੇ ਨਹੀਂ ਹੁੰਦੇ, ਥੋੜ੍ਹੇ ਮੋਟੇ ਪੈਸੇ ਲੱਗੇ ਹੁੰਦੇ ਆ, 500-600 ਰੁਪਈਆ, ਠੀਕ ਆ। ਅਤੇ ਜਿਹੜੀਆਂ ਅਪੁਆਇੰਟਮੈਂਟਾਂ ਵਾ ਉਹ ਅਗਾਂਹ ਪੈਸਿਆਂ 'ਚ ਵੇਚਦੇ ਅਤੇ ਆਪਣਾ ਉਹਨਾਂ ਨੇ ਬਿਜ਼ਨਸ ਲਾਇਆ ਹੋਇਆ ਵਾ, ਠੀਕ ਹੈ। ਅਤੇ ਮੈਂ ਤੁਹਾਨੂੰ ਇਹ ਸਲਾਹ ਦਊਂਗਾ ਕਿ ਜਿਨ੍ਹਾਂ ਵੀਰਾਂ ਭਰਾਵਾਂ ਦੇ ਵੀ ਪੇਪਰ ਨਿਕਲੇ ਆ, ਉਹ ਇਹ ਚੱਕਰਾਂ 'ਚ ਨਾ ਪਾਓ, ਇੱਦਾਂ ਪੈਸੇ ਦੇ ਕੇ ਅਪੁਆਇੰਟਮੈਂਟਾਂ ਨਾ ਲਓ, ਇੱਦਾਂ ਐਵੇਂ ਮਤਲਬ ਕਿ ਬੇਫਾਲਤੂ ਦੇ ਪੈਸੇ ਨਾ ਦਿਓ। ਤੁਸੀਂ ਆਪ ਅਪੁਆਇੰਟਮੈਂਟ ਲੈਣ ਦੀ ਕੋਸ਼ਿਸ਼ ਕਰੋ, ਠੀਕ ਹੈ। ਅਤੇ ਅਪੁਆਇੰਟਮੈਂਟ ਜਿਹੜੀ ਆ ਉਹ ਔਨਲਾਈਨ ਮਿਲ ਜਾਂਦੀ, ਮਿਲ ਹੀ ਜਾਂਦੀ, ਥੋੜ੍ਹਾ ਮੋਟਾ ਔਖਾ ਹੋਣਾ ਪੈਂਦਾ ਪਰ ਮਿਲ ਹੀ ਜਾਂਦੀ ਵਾ। ਥੋੜ੍ਹੇ ਮੋਟੇ ਪੈਸੇ ਲੱਗਦੇ ਆ ਤੁਹਾਡੇ, ਜਿਹੜਾ ਕੰਮ ਤੁਹਾਡਾ ਜਿਹੜਾ 500-600, ਵੱਧ ਤੋਂ ਵੱਧ ਤੁਹਾਡਾ 1000 ਰੁਪਈਏ 'ਚ ਕੰਮ ਹੋ ਜਾਣਾ ਵਾ, ਉਹ ਏਜੰਟ ਤੁਹਾਨੂੰ 20-20, 30-30, 50-50 ਹਜ਼ਾਰ ਰੁਪਈਆ ਲੈਣ ਦੇ ਤੁਹਾਡੇ ਕੋਲੋਂ ਸਿਰਫ VFX ਦੀ ਅਪੁਆਇੰਟਮੈਂਟ ਲੈਣ ਵਾਸਤੇ, ਠੀਕ ਆ। ਅਤੇ ਜੋ ਉਹਨਾਂ ਵਾਸਤੇ, ਚਲੋ ਉਹਨਾਂ ਵਾਸਤੇ ਉਹਨਾਂ ਨੇ ਆਪਣਾ ਬਿਜ਼ਨਸ ਬਣਾਇਆ ਹੋਇਆ, ਅਤੇ ਆਪਣੇ ਵੀਰ ਭਰਾਵਾਂ ਨੂੰ ਵੀ ਕਾਹਲੀ ਹੁੰਦੀ ਹੈ ਕਿ ਚੱਲ ਹੁਣ ਜਿੱਥੇ ਇੰਨੇ ਪੈਸੇ ਲੱਗੇ ਆ, ਥੋੜ੍ਹੇ ਮੋਟੇ ਹੋਰ ਲਾ ਕੇ ਅਤੇ ਅਪੁਆਇੰਟਮੈਂਟ ਲੈ ਕੇ ਅਤੇ ਆਪਣੀ ਆਪਣੀ ਜਿਹੜੀ ਸਬਮਿਟ ਕਰੀਏ ਫਾਈਲ, ਠੀਕ ਆ। ਅਤੇ ਮੈਂ ਤੁਹਾਨੂੰ ਇਹੋ ਸਲਾਹ ਦਊਂਗਾ ਕਿ ਜਿਨ੍ਹਾਂ ਦੇ ਪੇਪਰ ਨਿਕਲ ਆਏ, ਨੂਲੇ ਵਾਸਤੇ ਜਿਹਨਾਂ ਨੂੰ ਮਿਲ ਚੁੱਕੇ ਆ, ਠੀਕ ਆ, ਉਹ ਤਾਂ ਥੋੜ੍ਹੀ ਜਿਹੀ ਪਹਿਲਾਂ ਆਪ ਕੋਸ਼ਿਸ਼ ਕਰਕੇ ਵੇਖਣ ਥੋੜ੍ਹਾ ਚਿਰ। ਜੇ ਤੁਹਾਨੂੰ ਮਤਲਬ ਕਿ ਤੁਹਾਡਾ ਸੂਤਰ ਆਉਂਦਾ ਵਾ, ਤੁਹਾਨੂੰ ਅਪੁਆਇੰਟਮੈਂਟ ਲੈਣੀ ਆ ਜਾਂਦੀ ਹੈ ਜਾਂ ਔਨਲਾਈਨ ਤੁਹਾਨੂੰ ਅਪੁਆਇੰਟਮੈਂਟ ਮਿਲ ਜਾਂਦੀ ਆ, ਤਾਂ ਸਭ ਤੋਂ ਵਧੀਆ ਵਾ। ਅਤੇ ਜੇਕਰ ਤੁਹਾਨੂੰ ਨਹੀਂ ਮਿਲਦੀ, ਫਿਰ ਤੁਸੀਂ ਕਿਸੇ ਨਾ ਕਿਸੇ ਏਜੰਟ ਵੱਲ ਜਾਓ, ਠੀਕ ਹੈ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇਹੋ ਕਹੂੰਗਾ ਕਿ ਆਪ ਕੋਸ਼ਿਸ਼ ਜ਼ਰੂਰ ਕਰੋ, ਠੀਕ ਹੈ। ਹੁਣ ਜਿਹੜੇ ਪੇਪਰ ਕਹਿ ਰਹੇ ਆ ਕਿ ਪੇਪਰ ਨਿਕਲ ਰਿਹਾ 9 ਮੰਥ ਵਾਲੇ ਜਾਂ ਸਾਲ ਵਾਲੇ ਨਿਕਲ ਰਿਹਾ, ਜਾਂ ਜਿਨ੍ਹਾਂ ਦੇ ਨਿਕਲ ਚੁੱਕੇ ਆ, ਕਈ ਕਹਿ ਰਹੇ ਸਾਨੂੰ ਨੂਲਾ ਔਸਤਾ ਨਹੀਂ ਮਿਲ ਰਿਹਾ, ਪੇਪਰ ਨਿਕਲਣੇ ਕਈ ਕਹਿੰਦੇ ਆ ਬੰਦ ਹੋ ਚੁੱਕੇ ਆ, ਠੀਕ ਆ। ਹੁਣ ਮੈਂ ਸੁਣੀ ਆ ਇਹ ਖਬਰ ਕਿ ਜਿਹੜੇ ਪੇਪਰ ਨਿਕਲਣੇ ਆ ਹੁਣ ਜਿਹੜੇ ਆ ਉਹ ਬੰਦ ਹੋਏ ਆ, ਮਤਲਬ ਕਿ ਜਿਹੜੇ 9 ਮੰਥ ਵਾਲੇ ਪੇਪਰ ਆ ਉਹ ਤਕਰੀਬਨ ਨਿਕਲ ਗਏ ਆ ਸਾਰੇ, ਠੀਕ ਆ। ਅਤੇ ਜਿਨ੍ਹਾਂ ਦੇ ਰਹਿ ਗਏ ਆ ਪੇਪਰ, ਹੋ ਸਕਦਾ ਕਿ ਉਹਨਾਂ ਦੇ ਪੇਪਰ ਨਿਕਲੇ ਹੋਣ, ਅਤੇ ਕਿਉਂਕਿ ਤੁਹਾਨੂੰ ਵੀ ਪਤਾ ਕਿ ਇਹ ਪੇਪਰ ਇੱਕੋ ਬੰਦੇ ਤੋਂ ਨਹੀਂ ਭਰਾਏ ਜਾਂਦੇ। ਜਿਵੇਂ ਮੰਨ ਲਓ ਤੁਸੀਂ ਹੁਣ ਪੇਪਰ ਭਰੇ ਆ, ਤੁਸੀਂ ਆਪਣੇ ਇੱਥੇ ਇੰਡੀਆ 'ਚ ਕੋਈ ਵਕੀਲ ਹੋਊ, ਤੁਸੀਂ ਉਹਨਾਂ ਨਾਲ ਗੱਲ ਕੀਤੀ ਹੋਊਗੀ, ਉਹ ਵਕੀਲ ਦੀ ਗੱਲ ਕਿਸੇ ਇੱਥੇ ਅਗਾਂਹ ਬੰਦੇ ITALY 'ਚ ਬੰਦੇ ਨਾਲ ਕਿਸੇ ਨਾਲ ਹੋਊਗੀ, ਅਤੇ ਉਹ ਬੰਦੇ ਦੀ ਗੱਲ ਅਗਾਂਹ ਕਿਸੇ ਬੰਦੇ ਨਾਲ ਹੋਊ ਜਿੱਥੋਂ ਪੇਪਰ ਭਰੇ ਹੋਣਗੇ ਤੁਹਾਡੇ, ਮਤਲਬ ਕਿ 3-4 ਬੰਦੇ ਇਹ 'ਚ ਪਏ ਹੁੰਦੇ ਆ। ਇੱਦਾਂ ਫਿਰ ਜਦੋਂ ਨੂਲੇ ਔਸਤ ਨਿਕਲੇ ਹੁੰਦੇ ਆ ਤਾਂ ਫਿਰ ਮਤਲਬ ਕਿ ਦੇਣ 'ਤੇ ਵੀ ਜ਼ਿਆਦਾ ਟਾਈਮ ਲੱਗ ਜਾਂਦਾ। ਮੰਨ ਲਓ ਹੁਣ ਇੱਕ ਬੰਦੇ ਦੂਜੇ ਬੰਦੇ ਤੋਂ ਆਉਣਾ, ਉਹਨੇ ਫਿਰ ਜਦੋਂ ਉਹਦਾ ਟਾਈਮ ਲੱਗਣਾ, ਫਿਰ ਉਹਨੇ ਦੂਜੇ ਬੰਦੇ ਨੂੰ ਸੈਂਡ ਕਰਨਾ, ਉਸ ਤੋਂ ਅਗਾਂਹ ਫਿਰ ਉਹ ਬੰਦੇ ਤੋਂ ਆਉਣਾ, ਫਿਰ ਤੁਹਾਡੇ ਕੋਲ ਨੂਲਾ ਔਸਤ ਆਉਣਾ ਵਾ, ਤਾਂ ਜਿਹੜਾ ਨੂਲੇ ਔਸਤੇ ਮਿਲਣ 'ਤੇ ਵੀ ਕਈ ਵਾਰ ਟਾਈਮ ਲੱਗ ਜਾਂਦਾ ਵਾ। ਇਸ ਕਰਕੇ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਜਿਹੜੇ ਪੇਪਰ ਵਾ ਉਹ ਨਿਕਲਦੇ ਹੀ ਰਹਿਣੇ ਆ ਅਤੇ ਅਗਾਂਹ ਵੀ ਨਵੀਆਂ ਨਵੀਆਂ ਖੁਸ਼ਖਬਰੀਆਂ ਆਈ ਜਾਣੀਆਂ। ਪੇਪਰ ਹੁਣ ਨਵੇਂ ਜਿਹੜੇ ਖੁੱਲ੍ਹਣੇ ਆ, ਉਹਦੇ ਬਾਰੇ ਵਿੱਚ ਜਦੋਂ ਸਰਕਾਰ ਵੱਲੋਂ ਕੋਈ ਅਪਡੇਟ ਆਪਾਂ ਨੂੰ ਆਊਗਾ, ਆਪਾਂ ਤੁਹਾਨੂੰ ਜ਼ਰੂਰ ਆਪਣੀ ਚੈਨਲ ਦੇ ਰਾਹੀਂ ਆਪਾਂ ਵੀਡੀਓ ਪਾ ਕੇ ਤੁਹਾਨੂੰ ਆਪਾਂ ਜ਼ਰੂਰ ਦੱਸਾਂਗੇ। ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕਈ ਵੀਰ ਭਰਾ ਹੈਗੇ ਆ ਵੀਡੀਓ ਵੇਖ ਕੇ ਚੱਲ ਜਾਂਦੇ ਆ ਪਰ ਸਬਸਕ੍ਰਾਈਬ ਨਹੀਂ ਕਰਦੇ ਚੈਨਲ ਨੂੰ, ਪਰ ਸਬਸਕ੍ਰਾਈਬ ਮੇਰੇ ਵੀਰ ਭਰਾ ਜ਼ਰੂਰ ਕਰਿਆ ਕਰੋ ਅਤੇ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ ਅਤੇ ਸ਼ੇਅਰ ਵੀ ਕਰਿਆ ਕਰੋ। ਇਹ ਨਾਲ ਸਾਡਾ ਹੌਸਲਾ ਵੱਧਦਾ ਅਤੇ ਅਸੀਂ ਹੋਰ ਵੀਡੀਓ ਪਾਉਣ ਦੀ ਵੱਧ ਤੋਂ ਵੱਧ ਇਨਫੋਰਮੇਸ਼ਨ ਲੈ ਕੇ ਆਈਦੀ ਹੈ, ਅਤੇ ਤਾਂ ਜੋ ਤੁਹਾਨੂੰ ਜਿਹੜੀ ਇਨਫੋਰਮੇਸ਼ਨ ਮਿਲ ਸਕੇ ਘਰ ਬੈਠਿਆਂ ਹੀ, ਠੀਕ ਹੈ। ਅਤੇ ਬਾਕੀ ਜੇ ਕਿਸੇ ਵੀਰ ਭਰਾ ਦਾ ਕੋਈ ਵੀ ਸਵਾਲ ਹੋਵੇ, ਠੀਕ ਆ, ਜਾਂ ਕਿਸੇ ਵੀਰ ਭਰਾ ਦੇ ਪੇਪਰ ਨਿਕਲੇ ਹੋਣ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਜਾਂ ਮੈਨੂੰ ਪ੍ਰਾਈਵੇਟ INSTAGRAM 'ਤੇ ਮੈਸੇਜ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਪੇਪਰ ਨਿਕਲੇ ਆ, ਅਤੇ ਉਹ ਆਪਾਂ ਫਿਰ ਇੱਦਾਂ ਵੀਰਾਂ ਭਰਾਵਾਂ ਜਿਹੜੇ ਬਾਕੀਆਂ ਦਾ ਹੌਸਲਾ ਵੱਧਦਾ ਵਾ ਕਿ ਜਿਹੜੇ ਪੇਪਰ ਵਾ ਉਹ ਨਿਕਲ ਰਹੇ ਵਾ, ਭਾਵੇਂ 9 ਮੰਥ ਵਾਲੇ ਤੇ ਭਾਵੇਂ ਸਾਲ ਵਾਲੇ ਆ, ਠੀਕ ਹੈ। ਜੇ ਕਿਸੇ ਵੀ ਵੀਰ ਭਰਾ ਦੇ ਪੇਪਰ ਨਿਕਲੇ ਆ, ਮੈਨੂੰ ਮੈਸੇਜ ਕਰਕੇ ਉੱਤੇ ਲਿਖ ਦਿਓ ਵੀ ਕਿਹੜੇ ਸ਼ਹਿਰ 'ਚ ਨਿਕਲੇ ਆ, ਕਿਹੜੇ ਪੇਪਰ ਸੀ, ਕਿੰਨੀ ਤਰੀਕ ਨੂੰ ਭਰੇ ਸੀ। ਇਹ ਸਾਰਾ ਕੁਛ ਮੇਰੇ ਵੀਰ ਭਰਾ ਜ਼ਰੂਰ ਮੈਨੂੰ ਸੈਂਡ ਕਰਿਓ ਜੇ ਕਿਸੇ ਵੀਰ ਭਰਾ ਦੇ ਪੇਪਰ ਨਿਕਲੇ। ਇਹ ਇੱਕ ਹਿਸਾਬ ਦਾ ਪੁੰਨ ਵਾਲਾ ਕੰਮ ਹੀ ਆ, ਹੈਲਪ ਹੀ ਹੁੰਦੀ ਆ, ਠੀਕ ਹੈ, ਕਿਉਂਕਿ ਇਹਦੇ ਨਾਲ ਬੰਦਿਆਂ ਦਾ ਹੌਸਲਾ ਵੱਧਦਾ ਜਿਨ੍ਹਾਂ ਦੇ ਪੇਪਰ ਭਰੇ ਹੁੰਦੇ ਆ। ਤੇ ਬਾਕੀ ਜੇਕਰ ਤੁਹਾਡਾ ਕੋਈ ਸਵਾਲ ਹੋਵੇ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਪੁੱਛਿਓ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ, ਠੀਕ ਹੈ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਤੇ ਫਿਰ ਤੋਂ ਇੱਕ ਵਾਰੀ ਮੈਂ ਸੌਰੀ ਮੰਗਦਾ ਵਾਂ ਕਿ ਮੈਂ 2-3 ਮਹੀਨੇ ਵੀਡੀਓ ਨਹੀਂ ਪਾਈਆਂ, 2-2.5 ਮਹੀਨੇ ਮੇਰੇ ਕੋਲ ਕੋਈ ਵੀਡੀਓ ਨਹੀਂ ਪਈ। ਹੁਣ ਆਪਾਂ ਲਗਾਤਾਰ ਵੀਡੀਓ ਲੈ ਕੇ ਆਵਾਂ ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।